ਯਾਰ ਅੱਜ ਆਪਾਂ ਬੰਦਾ ਭਾਲ, ਕਿਹੜਾ ਭਾਲ ਕੇ ਜਿਹੜਾ ਪੈਸਾ ਬਣ ਜੇ, ਨਾਲੇ ਜਿਹੜਾ ਖਾਧਾ ਹੋਇਆ ਸਮਾਨ ਉਹ ਵੀ ਖੁਰੂਗਾ, ਗੱਲਾਂ ਬਾਤਾਂ ਕਰ ਲਾਂਗੇ। ਚੱਲ। ਪਰ ਆਪਣਾ ਕੰਮ ਸਾਰੇ ਹੀ ਡੈੱਡ ਹੋਏ ਪਏ ਆ। ਆਪਾਂ ਬੰਦਾ ਦੇਖੀਏ ਨਾ ਕੋਈ ਓਏ। ਐਂ ਤਾਂ ਢਿੱਲੋਂ ਤੇਰਾ ਕੰਮ ਲੋਟ ਨਹੀਂ ਆਉਣਾ, ਤੇ ਜੇ ਤੂੰ ਹੁਣ ਕਿਸੇ ਤੋਂ ਪੈਸਾ ਤੈਨੂੰ ਬਣ ਨਹੀਂ ਰਿਹਾ। ਜੇ ਆਪਾਂ ਨੂੰ ਕੋਈ ਇੱਥੇ ਵਿਹਲਾ ਬੰਦਾ ਮਿਲ ਜੇ ਨਾ, ਆਪਾਂ ਉਸੇ ਦੀ ਪੈਸਾ ਕਮਾ। ਯਾਰ ਕਿਵੇਂ ਜੇ ਕਰਾਂ, ਦੇਖਦਾ ਮੈਂ। ਸੱਤਾ ਕਮਲਾ ਵਿਹਲਾ ਹੋਊਗਾ, ਉਹ ਪੈਸੇ ਦੀ ਭਾਲ 'ਚ ਫਿਰਦਾ। ਜੇ ਆਪਾਂ ਨੂੰ ਅੱਜ ਰੱਬ ਮਿਲਿਆ ਦੇ ਨਾ ਬਾਬਾ ਖਿੱਚਰ ਵਿੱਧੀ, ਮੈਂ ਤੇਰੇ 5 ਰੁਪਿਆਂ ਦੇ ਪਤਾਸੇ ਦੇਊਂਗਾ। ਮੈਨੂੰ ਤੂੰ ਅੱਜ ਬੰਦਾ ਟਕਰਾ ਦੇ ਕੋਈ ਤੇ ਉਹਨੂੰ ਮੈਂ। ਹੁਣ ਆਪਾਂ ਦੇਖਦੇ ਆਂ ਯਾਰ, ਜੇ ਬੰਦਾ ਮਿਲ ਜੇ, ਆਪਣੀ ਗੱਲਬਾਤ ਹੀ ਬਣ ਜੇ ਜਮਾ। ਆਪਾਂ ਸੱਤੇ ਨੂੰ ਭਾਲ ਓਏ, ਸੱਤੇ ਦੇ ਸੀਪ ਚੱਲ ਜੂਗੀ, ਉਹ ਪੈਸੇ ਦੀ ਭਾਲ 'ਚ ਹੀ ਤੁਰਿਆ ਫਿਰਦਾ। ਤੇ ਆਪਣਾ ਵੀ ਨਾਲੇ ਮਨੋਰੰਜਨ ਹੋ ਜੂ, ਨਾਲੇ ਆਪਾਂ ਉਹਨੂੰ ਰਾਏ ਦੇਣੀ ਆ, ਰਾਏ ਦੇਣੀ ਆਪਾਂ ਉਹਨੂੰ ਪੂਰੀ ਠੋਕ ਕੇ। ਕੋਈ ਬੰਦਾ ਤਾਂ ਮਿਲੇ ਅੱਜ ਆਪਾਂ ਨੂੰ, ਜਿਹਨੂੰ ਆਪਾਂ ਦੋ ਚਾਰ ਰਾਇਆਂ ਦੇ ਦਈਏ। ਕਿਹੜਾ ਮਿਲੂਗਾ? ਸੱਤੀ ਮਿਲੂ, ਹੋਰ ਤਾਂ ਕੋਈ ਮਿਲਦਾ ਨਹੀਂ। ਤੇ ਹੁਣ ਆਪਾਂ ਉਹਨੂੰ ਰਾਏ ਦੇ ਕੇ ਆਈਏ, ਚੰਗਾ। ਤੇ ਯਾਰ ਮੇਰੇ ਨਾਲ ਹੈ ਤਾਂ ਕੋਈ ਨਹੀਂ, ਆਈ ਆ ਬਸ ਸਾਗਰ ਵਾਲੀ ਦੇ ਕਮਾਲ। ਹੁਣ ਮੈਂ ਆਪ ਹੀ ਉਹ ਚਾਲ ਕੁਛ ਨਹੀਂ ਹੁੰਦਾ, ਸਕੀਮ ਲੜਾਉਣ ਦੇ। ਇਹ ਚੱਲ ਕੱਟ ਦੇ। ਲੈ ਓਏ, ਆਪਾਂ ਨੂੰ ਸੱਤਾ ਵੀ ਮਿਲ ਗਿਆ, ਉਹ ਜਾਂਦਾ ਓਏ। ਲੈ ਬਣ ਗਈ ਗੱਲ, ਬਾਬਾ ਖਿੱਚਰ ਵਿੱਧੀ ਤਾਂ ਕਰਤੀ ਕਮਾਲ, ਬੰਦਾ ਤਾਂ ਜਮਾ ਰਾਹ ਤੇ ਹੀ ਮਿਲਾਤਾ। ਓ ਸੱਤੇ।
ਹਾਂ ਬਈ।
ਕਿਵੇਂ ਆ? ਆ ਜਾ, ਬਹਿ ਜਾ ਗੱਡੀ 'ਚ, ਆ ਜਾ ਗੱਡੀ 'ਚ ਬਹਿ ਜਾ, ਤੈਨੂੰ ਰਾਇ ਦੇ ਮੈਂ ਉਹਦੇ, ਤੂੰ ਕਹਿੰਦਾ ਸੀ ਮੈਨੂੰ ਰਾਏ ਦੇ ਦੇ।
ਮੈਂ ਤਾਂ ਕੰਮ ਜਾਣਾ ਯਾਰ।
ਓਏ ਆ ਜਾ, ਓਏ ਆ ਜਾ, ਤੈਨੂੰ ਰਾਏ ਤਾਂ ਦੇਣੀ ਆ।
ਵਧੀਆ ਰਾਏ ਦੇਈਂ ਕੋਈ।
ਬਾਹਲੀ ਵਧੀਆ ਰਾਏ ਦੇਊਂ ਤੈਨੂੰ।
ਮੈਂ ਯਾਰ ਬੇਰੁਜ਼ਗਾਰ ਆ, ਕੋਈ ਕੰਮ ਦੀ ਭਾਲ ਚ ਆ ਯਾਰ, ਜੇ ਕੋਈ ਕੰਮ ਦਵਾ
ਯਾਰ ਤੈਨੂੰ ਕੰਮ ਵਧੀਆ ਮਿਲੂ।
ਅੱਛਾ।
ਹਾਂ, ਖਾਂਦਾ ਪੀਂਦਾ ਤਾਂ ਨਹੀਂ ਤੂੰ ਕੁਛ?
ਨਾ, ਕੁਛ ਨਹੀਂ ਖਾਂਦਾ ਬਈ।
ਫੇਰ ਤਾਂ ਯਾਰ ਦਾਰੂ?
ਦਾਰੂ ਵੀ ਨਹੀਂ ਪੀਂਦਾ।
ਇਹਨੂੰ ਲਾਈਏ ਤਾਂ ਆਪਾਂ ਹੈਗੇ ਯਾਰ, ਫੇਰ ਹੀ ਰਾਏ ਮੰਨੂ ਇਹ ਆਪਣੀ। ਜੇ ਨਸ਼ੇ ਪੱਤੇ ਤੇ ਲਾਵਾਂਗੇ ਫੇਰ ਰਾਏ ਮੰਨੂ, ਊਂ ਇਹਨੇ ਰਾਏ ਨਹੀਂ ਮੰਨਣੀ ਆਪਣੀ। ਮੈਂ ਤੈਨੂੰ ਯਾਰ ਸਕੀਮ ਤਾਂ ਤੈਨੂੰ ਦੱਸਦਾ ਸੀ, ਤੂੰ ਦੱਸ ਵੀ ਕੰਮ ਕਰੇਂਗਾ ਜੇ।
ਕੰਮ ਤਾਂ ਕਰ ਲਾਂਗੇ ਯਾਰ, ਬੇਰੁਜ਼ਗਾਰ ਤਾਂ ਹੈਗੇ ਆ ਹੁਣ।
ਯਾਰ ਤੈਨੂੰ ਪਤਾ ਕੰਮ ਤਾਂ ਹੁਣ ਮੈਂ ਵੀ ਨਹੀਂ ਕਰਦਾ, ਇਹ ਤਾਂ ਮੈਂ ਵੀ ਵਿਹਲਾ ਹੀ ਹੈਗਾ।
ਠੀਕ ਆ।
ਤੇ ਕੰਮ ਆਪਣੇ ਕੋਲੇ ਬਾਹਲਾ ਹੈਗਾ।
ਅੱਛਾ।
ਤੈਨੂੰ ਜਿਹੜਾ ਚੰਗਾ ਲੱਗਾ, ਤੂੰ ਉਹ ਕੰਮ ਕਰ ਲਈਂ।
ਛੇਤੀ ਦੱਸ ਫਿਰ ਯਾਰ ਮੈਨੂੰ।
ਯਾਰ, ਇੰਨੀ ਕਾਹਲੀ ਕਿਉਂ ਕਰਦਾ ਹੁੰਨਾ? ਤੂੰ 10 ਮਿੰਟ ਤਾਂ ਬੈਠ ਸਕਦਾ ਹੈ?
ਹਾਂ, 10 ਮਿੰਟ ਤਾਂ ਬਹਿ ਜਾਊਂ।
ਕਿੰਨੇ ਸਾਲ ਹੋ ਗਏ ਤੈਨੂੰ ਕੰਮ ਭਾਲਦੇ ਨੂੰ?
ਮੈਨੂੰ ਤਾਂ 10-15 ਸਾਲ ਹੋ ਗਏ।
15 ਸਾਲ ਹੋ ਗਏ। 15 ਸਾਲਾਂ 'ਚ 365 ਦਿਨ ਹੁੰਦੇ ਨੇ।
ਹਾਂ।
ਫੇਰ ਤੂੰ ਦਿਨ ਜੋੜ। ਇੱਕ ਤਾਂ ਤੈਨੂੰ ਕੰਮ ਮਿਲ ਗਿਆ ਅੱਜ ਦੀ।
ਠੀਕ ਹੈ।
ਵਿਹਲਾ ਬਹਿ ਕੇ 15 ਸਾਲ ਜੋੜੀਂ ਵੀ ਕਿੰਨੇ ਘੰਟੇ ਬਣ ਗਏ, ਕਿੰਨੇ ਮਿੰਟ ਬਣ ਗਏ।
ਠੀਕ ਹੈ। ਫਿਰ ਉਹ ਸਕੀਮ ਦੱਸ ਯਾਰ ਛੇਤੀ ਮੈਨੂੰ।
ਤੂੰ ਇਹ ਬਾਤ ਸਕੀਮ ਤੈਨੂੰ ਦੱਸ ਤਾਂ ਦਿੱਤੀ।
ਕਿਹੜੀ?
ਆ ਜਿਹੜੀ ਹੁਣ ਤੈਨੂੰ ਦੱਸਤੀ।
ਉਹ ਕਿਹੜੀ ਹੈ?
ਵੀ ਆਹੀ, ਨਾਲੇ ਤੇਰਾ ਟਾਈਮ ਪਾਸ।
ਠੀਕ ਹੈ।
ਨਾਲੇ ਤੂੰ ਘੰਟੇ ਜੋੜਦੀਂ, ਨਾਲੇ ਤੂੰ ਮਿੰਟ ਜੋੜਦੀਂ।
ਠੀਕ ਹੈ। ਢਿੱਲੋਂ ਤਾਂ ਯਾਰ ਊਈਂ ਮਰੀ ਜਾਂਦਾ ਖਾ ਕੇ ਕਾਲੀ ਨਾਗਣੀ, ਖੜਿਆ ਕੇ ਨਸ਼ਾ। ਕਹਿੰਦਾ ਲੈ ਦਿਨ ਗਿਣ, 365 ਦਿਨ ਗਿਣਾਂਗੇ, ਫਿਰ 15 ਸਾਲਾਂ ਦੇ ਕਿੰਨੇ ਦਿਨ ਬਣ ਗਏ, ਕਿੰਨੇ ਘੰਟੇ ਬਣ ਗਏ। ਇਹ ਤਾਂ ਭਰਾਵਾ ਮੇਰੀ ਅਕਲ ਤੋਂ ਤਾਂ ਬਾਹਰ ਆ ਕੰਮ। ਇਹਨੂੰ ਆਪਾਂ ਐਂ ਕਹਿ ਦੇ ਵੀ ਭਰਾਵਾ ਹੋਰ ਸਕੀਮ ਹੈਗੀ ਦੱਸ ਦੇ, ਨਹੀਂ ਇਹਦਾ ਤਾਂ ਮੇਰੇ ਕੋਲ ਤੇ ਇਹਦਾ ਹੱਲ ਹੈ ਨਹੀਂ ਕੋਈ। ਕਮਲੇ ਬੰਦੇ ਦਾ ਪਤਾ ਵੀ ਨਹੀਂ, ਕੋਈ ਵਧੀਆ ਰਾਏ ਦੇ ਦੇ। ਇਹਨੂੰ ਪੁੱਛਦੇ ਆਂ ਵੀ ਇਹ ਸਕੀਮ ਤਾਂ ਨਹੀਂ ਮੇਰੇ ਹਿਸਾਬ ਚ ਆਈ, ਤੂੰ ਹੋਰ ਦੱਸ ਮੈਨੂੰ ਕੋਈ।
ਹੁਣ ਇਹ ਯਾਰ ਸੱਚੀ ਸੋਚੀਂ ਪੈ ਗਿਆ। ਤੇ ਦੇਖਦੇ ਆਂ, ਚੱਲ ਅੱਜ ਆਪਾਂ ਪੰਜ ਲਾ ਦਿੰਦੇ ਆਂ। ਜੇ ਨਾ ਆਈਆਂ ਫਿਰ ਆਪਾਂ ਤੋਂ ਪੈਸੇ ਲਵਾਂਗੇ ਹੁਣ। ਚੱਲ ਕਰਾਂ ਹੁਣ ਕਰਦੇ ਆਂ ਉਹਦੇ ਨਾਲ ਗੱਲ।
ਢਿੱਲੋਂ ਯਾਰ, ਇਹ ਤਾਂ ਨਹੀਂ ਸਕੀਮ ਆਈ ਮੇਰੇ ਹਿਸਾਬ ਚ, ਮੈਨੂੰ ਕੋਈ ਹੋਰ ਦੱਸ।
ਹੋਰ ਯਾਰ ਕੀ ਦੱਸੀਏ ਤੈਨੂੰ? ਤੂੰ ਪੜ੍ਹਿਆ ਕਿੰਨਾ ਓਏ?
ਪੜ੍ਹਿਆ ਤਾਂ ਕਿਹੜਾ ਯਾਰ, ਮੈਂ ਤਾਂ ਅੱਠ ਹੀ ਪੜ੍ਹਿਆ ਯਾਰ।
ਪੜ੍ਹਿਆ। ਚੱਲ ਐਂ ਕਰ ਫਿਰ, ਤੂੰ ਮੋਬਾਈਲ ਤੇ ਚਲਾ ਲੇਗਾ?
ਹਾਂ, ਮੋਬਾਈਲ ਚਲਾ ਲੂੰਗਾ।
ਪਰ ਮੋਬਾਈਲ ਤੇ ਤੈਨੂੰ ਮੈਂ ਇੱਕ ਬੰਦੇ ਦੀ ਦੱਸ ਪਾਉਣਾ।
ਹਾਂ, ਪਾ ਦੇ ਦੱਸ।
ਮੋਬਾਈਲ ਕੱਢ ਤੇਰਾ।
ਮੈਂ ਕੱਢ ਲਿਆ ਬਈ।
ਫੇਸਬੁੱਕ ਤਾਂ ਹੈਗੀ ਆ?
ਫੇਸਬੁੱਕ ਵੀ ਚੱਲਦੀ ਆ ਵੀਰੇ।
ਉਹ ਮੋਬਾਈਲ ਤਾਂ ਸਾਫ਼ ਕਰ ਲਿਆ ਕਰ।
ਮੋਬਾਈਲ ਯਾਰ ਮਿਰਚ ਨਾਲ ਹੋ ਗਿਆ, ਗਰਮੀ ਵਾਲੀ ਅੱਜ। ਇਹ ਭੰਨੂ ਅੱਜ ਮੋਬਾਈਲ ਭਰਾ ਮੇਰਾ। ਡੱਕਿਆ ਨਾ ਓਏ।
ਓਏ ਆਇਆ ਕੀ ਕਰੀਏ ਨਾ, ਦੇਖ ਮੋਬਾਈਲ ਤੇ ਤੇਰਾ ਜਮਾ ਸਾਫ਼ ਕਰਤਾ। ਫੇਸਬੁੱਕ ਕੱਢ ਇਹਦੇ ਚ।
ਫੇਸਬੁੱਕ ਹੀ ਕੱਢਦਾ। ਇਹ ਤਾਂ ਚਾਹ ਜਾ ਲੱਗ ਗਿਆ ਯਾਰ, ਪਤਾ ਨਹੀਂ ਕਿਵੇਂ ਲੱਗ ਗਿਆ ਯਾਰ।
ਕੱਟ ਲੈ। ਢਿੱਲੋਂ ਪੰਜਾਬੀ ਬਲੌਗਰ ਭਰ ਲੈ ਫੇਸਬੁੱਕ ਤੇ।
ਇਹ ਬਾਈ?
ਹਾਂ।
ਇਹ ਚੈਨਲ ਆ ਬਾਈ ਢਿੱਲੋਂ ਦਾ?
ਹਾਂ।
ਠੀਕ ਆ ਵੀਰੇ।
ਇਹ ਆ ਦੇਖ, ਇਹਨੂੰ ਇੱਥੋਂ ਤੂੰ ਉਹ ਕਰ ਲਾ, ਐ ਲਾਈਕ ਹੋ ਜਾਂਦਾ ਇਹਨੂੰ।
ਠੀਕ ਆ।
ਠੀਕ ਆ?
ਠੀਕ ਆ।
ਕਰ ਲਿਆ ਨਾ?
ਕਰ ਲੈਣਾ ਬਾਈ।
ਤੇ ਇਹਦੇ ਵਾਂਗੂ ਪਾ ਲਾ ਯਾਰ।
ਠੀਕ ਆ।
ਆਹ ਦੇਖ, ਇਹ ਵੀ ਐਂ ਜੇ ਪਾਈ ਜਾਂਦਾ ਵੀਡੀਓ ਜੀਆਂ।
ਠੀਕ ਹੈ।
ਇਹ ਆਹ ਦੇਖ, ਇਹ ਕੰਮ ਪੈਸੇ ਪੂਸੇ ਇਹ ਕਮਾਈ ਜਾਂਦਾ ਯਾਰ।
ਅੱਛਾ।
ਇਹਦੇ ਵਾਂਗੂ ਪਾ ਤੂੰ।
ਉਹ ਯਾਰ ਮੋਬਾਈਲ ਤਾਂ ਜੇਬ 'ਚ ਪਾ ਲਈਏ, ਨਹੀਂ ਪਤਾ ਮੋਬਾਈਲ ਖੋ ਕੇ ਉੱਡ ਜੇ, ਇਹਦਾ ਕੋਈ ਪਤਾ ਹੈਗਾ?
ਕਰ ਇਹ ਹੈ ਹੀ ਨਹੀਂ ਸੀ ਨਸ਼ਾ ਪੱਤਾ, ਤੈਨੂੰ ਐਂ ਲਾ ਆਉਂਦੇ ਆਪਾਂ। ਇਹਦੇ 'ਚ ਵੀ ਕਹਿੰਦੇ ਨਸ਼ਾ ਹੁੰਦਾ ਹੈਗਾ। ਸਟਿੰਗੀ ਪਿਆ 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 ਕੇ ਲਾ ਦਈਏ ਇਹਨੂੰ।
ਉਹ ਢਿੱਲੋਂ, ਕੋਈ ਜੇ ਹੋਰ ਰਾਏ ਹੈਗੀ ਆ ਦੱਸ ਯਾਰ।
ਰਾਏ ਤਾਂ ਹੈਗੀ ਆ। ਉਹ ਤੂੰ ਐਂ ਦੱਸ ਵੀ ਤੈਂ ਕਦੇ ਸਟਿੰਗ ਪੀਤੀ ਆ?
ਨਾ ਯਾਰ, ਮੈਂ ਤਾਂ ਪੀਤੀ ਨਹੀਂ।
ਚੱਲ ਫਿਰ ਇਹ ਪੀਣੀ ਵੀ ਨਹੀਂ ਚਾਹੀਦੀ।
ਕਿਵੇਂ, ਇਹ 'ਚ ਨਸ਼ਾ ਹੁੰਦਾ ਯਾਰ?
ਇਹਦੇ 'ਚ ਨਸ਼ਾ ਹੁੰਦਾ ਆ, ਤੈਨੂੰ ਮੈਂ ਦੱਸਾਂ।
ਚੱਲ ਇਹਦੇ ਫਾਇਦੇ ਦੱਸ ਕੀ ਆ ਯਾਰ।
ਫਾਇਦੇ? ਫਾਇਦੇ ਤਾਂ ਯਾਰ ਪਤਾ ਨਹੀਂ ਚੱਲ ਤੈਨੂੰ ਹੀ ਦੱਸਦਾ ਨੇ।
ਪਰਾਂ ਜੇ ਮੂੰਹ ਕਰਕੇ ਕੀ ਗੱਲ ਕਰੀ ਜਾਂਦਾ ਤੂੰ?
ਉਹ ਮੈਂ ਤੈਨੂੰ ਇਹਦੇ ਫਾਇਦੇ ਦੱਸਦਾ, ਫਾਇਦੇ ਤੈਨੂੰ ਮੈਂ ਇਹਦੇ ਦੱਸਦਾ ਨਾ। ਇਹਦੇ ਉੱਤੇ ਕਹਿੰਦੇ ਐਂ ਲਿਖਿਆ ਹੋਇਆ ਯਾਰ, ਇੱਕ ਤਾਂ ਕਹਿੰਦੇ ਨੀਂਦ ਵਧੀਆ ਆਉਂਦੀ ਆ।
ਅੱਛਾ।
ਇੱਕ ਕਹਿੰਦੇ ਕੰਮ ਮਿਲਣ ਲੱਗ ਜਾਂਦਾ।
ਅੱਛਾ।
ਤੈਨੂੰ ਕੰਮ ਚਾਹੀਦਾ?
ਕੰਮ ਚਾਹੀਦਾ ਯਾਰ ਮੈਨੂੰ।
ਪਰ ਜਵਾਕਾਂ ਨੂੰ ਨਹੀਂ ਪਿਆਉਣੀ ਇਹ।
ਕਿਵੇਂ, ਨੁਕਸਾਨ ਆ ਜਵਾਕਾਂ ਨੂੰ ਕੋਈ ਇਹਦਾ?
ਉਹ ਜਵਾਕ ਹਜੇ ਛੋਟੀ ਉਮਰ ਦੇ ਨੇ।
ਅੱਛਾ।
ਉਹਨਾਂ ਨੇ ਕੰਮ ਕਰਕੇ ਕੀ ਲੈਣਾ?
ਠੀਕ ਆ।
ਉਹ ਆਪਦਾ ਹਜੇ ਮੌਜ ਮਸਤੀ ਕਰਨ ਦੇ ਯਾਰ।
ਠੀਕ ਆ, ਠੀਕ ਆ।
ਕੰਮ ਤਾਂ ਤੈਂ ਕਰਨਾ।
ਠੀਕ ਆ। ਇਹਦਾ ਕੋਈ ਹੋਰ ਫਾਇਦਾ?
ਉਹ ਇਸੇ 'ਚ ਹੀ ਫਾਇਦਾ ਨਿਕਲਿਆ ਆ।
ਅੱਛਾ।
ਤੈਨੂੰ ਮੈਂ ਦੱਸਾਂ।
ਠੀਕ ਆ।
ਇਹ ਜਵਾਕਾਂ ਨੂੰ ਤਾਂ ਇਹ ਪਿਆਉਂਦੇ ਨਹੀਂ।
ਠੀਕ ਆ।
ਉਹ ਮੈਂ ਦੱਸਦਾ, ਮੈਂ ਸਾਰਾ ਨਹੀਂ ਹੁੰਨਾ ਵੀ ਇਹ ਜਵਾਕਾਂ ਨੂੰ ਪੀਣੀ ਨਹੀਂ ਚਾਹੀਦੀ।
ਠੀਕ ਆ।
ਪਰ ਤੇਰਾ ਬਿਜ਼ਨਸ ਚੱਲ ਪੂ।
ਉਹ ਕਿਵੇਂ?
ਤੇਰੇ ਘਰੇ ਨਿੰਬੂਆਂ ਦਾ ਬੂਝਾ ਲੱਗਿਆ ਹੋਇਆ?
ਹਾਂ, ਹੈਗਾ।
ਜੇ ਤੂੰ ਨਿੰਬੂ ਪਾਣੀ ਬਣਾ ਕੇ ਯਾਰ ਵੇਚਣ ਲੱਗ ਜੇ।
ਅੱਛਾ।
20 ਰੁਪਏ ਗਲਾਸ ਵਿਕਿਆ ਕਰੂ ਤੇਰਾ।
ਠੀਕ ਹੈ।
ਇੱਕ ਨਿੰਬੂ ਪਿਆ ਕਰੂਗਾ, ਚਮਚਾ ਖੰਡ ਦਾ।
ਠੀਕ ਹੈ, ਬਿਜ਼ਨਸ ਵਧੀਆ ਚੱਲੂ?
ਪੂਰਾ ਵਧੀਆ ਯਾਰ, ਮੈਂ ਕਹਿੰਦਾ ਤੈਨੂੰ ਕਰੋੜਾਂ 'ਚ ਖੇਡੇਗਾ ਇੱਕ ਮਹੀਨੇ ਦੇ ਅੰਦਰ ਅੰਦਰ।
ਅੱਛਾ ਜੀ।
ਤੂੰ ਇਧਰ ਮੂੰਹ ਕਰਕੇ ਕੱਟ ਦੇ।
ਬੜਾ ਵੱਡਾ ਗੱਪ ਨਹੀਂ ਰੋੜਦਾ ਯਾਰ, ਇੱਕ ਨਿੰਬੂ ਕਰੋੜਾਂ 'ਚ ਜਾਊਗਾ ਨਾ। ਬੰਦਾ ਤਾਂ ਗੱਪੀ ਲੱਗਦਾ ਇਹ ਮੈਨੂੰ। ਬਾਈ, ਫਿਰ ਮੈਂ ਨਿੰਬੂ ਪਾਣੀ ਵੇਚਾਂ ਕਿੱਥੇ ਕਰੂੰ?
ਓਏ ਮੈਂ ਤੈਨੂੰ ਦੱਸਾਂ, ਸਾਰਿਆਂ ਤੋਂ ਵਧੀਆ ਤਰੀਕਾ ਕਿੱਥੇ ਵੇਚਣੀ ਆ?
ਦੱਸ ਬਾਈ ਫਿਰ।
ਤੂੰ ਯਾਰ, ਮੈਨੂੰ ਪਤਾ ਤੇਰੀ ਗੱਲ ਇਹ ਦਿਲ ਲੱਗ ਜੂਗੀ ਹੁਣ।
ਅੱਛਾ ਜੀ।
ਬਾਹਲੀ ਚੰਗੀ ਗੱਲ ਆ। ਤੂੰ ਐਂ ਕਰੀਂ, ਤੂੰ ਸੱਦੇ ਵਾਲੇ ਗਿਆ ਕਦੇ?
ਨਾ, ਮੈਂ ਨਹੀਂ ਗਿਆ ਯਾਰ ਸੱਦੇ ਵਾਲੇ ਕਦੇ।
ਖੋਖਰ ਗਿਆ ਕਦੇ?
ਹਾਂ, ਖੋਖਰ ਗਿਆ ਗਾ।
ਖੋਖਰ ਤੂੰ ਰੇਲ ਗੱਡੀ ਦੀ ਲੀਹ ਦੇ ਉੱਤੇ ਧਰ ਲਈਂ।
ਠੀਕ ਹੈ।
ਤੂੰ ਪਹਿਲਾਂ ਇੱਕ ਰੇਹੜੀ ਲੈ ਜੀਂ।
ਠੀਕ ਹੈ।
ਫਿਰ ਰੇਹੜੀ ਨੂੰ ਲੈ ਕੇ ਉਹਦੇ ਤੇ ਆਪਦੀ ਮਸ਼ੀਨ ਧਰ ਲਈਂ।
ਠੀਕ ਹੈ।
ਮਸ਼ੀਨ ਦੀ ਤਾਂ ਤੈਨੂੰ ਬਾਹਲੀ ਵੱਡੀ ਜ਼ਰੂਰਤ ਹੀ ਨਹੀਂ।
ਠੀਕ ਆ।
ਤੂੰ ਨਿੰਬੂ ਨਿਚੋੜ ਜਾ ਲੈ ਜੀਂ, ਇੱਕ ਕਰਦ ਲੈ ਜੀਂ, ਇੱਕ ਨੂਣ ਲੈ ਜੀਂ।
ਠੀਕ ਹੈ।
ਲਵੇ ਉੱਥੇ ਸੂਆ ਚੱਲਦਾ, ਪਾਣੀ ਤੂੰ ਉੱਥੋਂ ਭਰ ਲਿਆ ਕਰੇਗਾ।
ਠੀਕ ਹੈ।
ਤੇ ਜਦੋਂ ਰੇਲ ਗੱਡੀ ਪੈਂਚਰ ਹੋਇਆ ਕਰੂਗੀ ਤੇ ਹਰੇਕ ਆ ਕੇ ਤੇਥੋਂ ਪਾਣੀ, ਨਿੰਬੂ ਪਾਣੀ ਮੰਗਿਆ ਕਰੂਗਾ।
ਅੱਛਾ ਜੀ।
ਹਾਂ।
ਢਿੱਲੋਂ ਤਾਂ ਦਿਮਾਗੀ ਵਾਲਾ ਬੰਦਾ, ਦੇਖ ਲਾ। ਲੈ ਰੇਲ ਗੱਡੀ ਦੇ ਲੋਹੇ ਦੇ ਟਾਇਰ ਹੁੰਦੇ, ਕਹਿੰਦਾ ਪੈਂਚਰ ਹੋ ਜਾਂਦੇ ਨੇ।
ਗੱਲ ਤਾਂ ਮੈਨੂੰ ਲੱਗਦਾ ਸੱਤਾ ਹੈ ਤਾਂ ਕਮਲੀ ਆ, ਜੱਚ ਗਈ ਗੱਲ ਤਾਂ ਉਹਦੇ, ਰੇਲ ਗੱਡੀ ਪੈਂਚਰ ਕਰਤੀ। ਬਸ ਚੱਲ ਹੁਣ ਆਪਾਂ ਦੁਬਾਰੇ ਪੁੱਛਦੇ ਆਂ ਵੀ ਗੱਲ ਤਾਂ ਉਹਦੀ ਜੱਚੀ ਆ। ਹੁਣ ਆਪਾਂ ਦੇਖਦੇ ਆਂ ਵੀ ਸੱਤੇ ਤੋਂ ਪੁੱਛ ਕੇ। ਸੱਤਿਆ ਓਏ।
ਹਾਂ ਹਾਂ ਬਾਈ, ਨਿੰਬੂ ਪਾਣੀ ਵਿਕੂ ਕਿਵੇਂ ਫਿਰ?
ਵਿਕੂ ਤਾਂ ਯਾਰ ਫਿਰ ਤੈਨੂੰ ਮੈਂ ਦੱਸਤਾ, ਉੱਥੇ ਬੰਦੇ ਆਇਆ ਕਰਨਗੇ।
ਅੱਛਾ।
ਜਦੋਂ ਰੇਲ ਗੱਡੀ ਤੇ ਪੈਂਚਰ ਲਾਇਆ ਕਰਨਗੇ, ਸਾਰੇ ਤੇਰੇ ਕੋਲੇ ਇਕੱਠੇ ਹੋ ਕੇ ਆਇਆ ਕਰਨਗੇ।
ਹਾਂ, ਠੀਕ ਹੈ।
ਤੇ ਤੂੰ ਆ ਪਾਣੀ ਵੇਈ ਚੱਲੀਂ ਆਪਦਾ।
ਠੀਕ ਹੈ।
ਤੇ ਤੈਨੂੰ ਦੇਖੀ ਜਾਈਂ, ਉੱਥੇ ਪੈਸਾ ਤਾਂ ਬਣ ਜੂਗਾ। ਜਦੋਂ ਥੱਲੇ ਉਤਰਿਆ ਕਰਨਗੇ, ਹੌਲੀ ਹੌਲੀ ਤੂੰ ਕੰਮ ਹੋਰ ਵੀ ਵਧਾਏਗਾ ਆਪਦਾ।
ਉਹ ਕਿਵੇਂ?
ਉਹ ਯਾਰ ਮੈਂ ਤੈਨੂੰ
ਲੋ, ਕਿਹਦਾ ਫੋਨ ਆ ਗਿਆ?
ਉਹ ਮੈਨੂੰ ਫੋਨ ਆ ਗਿਆ ਯਾਰ।
ਕਿਹਦਾ ਆ ਗਿਆ?
ਸੁਖਬੀਰ ਬਾਦਲ ਦਾ।
ਅੱਛਾ।
ਹੈਲੋ, ਹਾਂ ਸੁੱਖਾ। ਹਾਂ ਬਸ ਜੀ, ਬਸ ਤੁਹਾਡੇ ਕੋਲ ਹੀ ਆਉਣਾ। ਬਾ ਆ ਗਿਆ ਜੀ, ਆ ਗਿਆ। ਚਲੋ।
ਕੱਟ।
ਇਹਨੂੰ ਗੱਪ ਮਾਰ ਜਾਂਦੇ ਆ ਜਾਣ ਕੇ, ਕਹਿੰਦਾ ਚੱਲਦੇ ਆ ਸੁੱਖੇ ਕੋਲੇ। ਚੱਲ ਓਏ, ਉਹ ਤਾਂ ਸੁਖਬੀਰ ਬਾਦਲ ਸੀ।
ਅੱਛਾ।
ਉਹ ਵੀ ਆਪਾਂ ਤੋਂ ਹੀ ਰਾਏ ਲੈਂਦਾ।
ਅੱਛਾ ਜੀ।
ਹਾਂ।
ਸਕੀਮਾਂ ਤਾਂ ਤੂੰ ਵਧੀਆ ਦਿੰਦਾ।
ਸਕੀਮ ਮੈਂ ਉਹਨੂੰ ਵੀ ਦਿੱਤੀ ਸੀ। ਚੱਲ ਹੁਣ ਮੈਂ ਜਾਨਾ ਯਾਰ, ਤੂੰ ਹੁਣ ਉੱਤਰ ਜਾ ਬਾਈ। ਜੱਟ ਦੇ ਮਿੰਟ ਮਾਰ ਯਾਰ, ਮੈਨੂੰ ਇੰਨਾ ਟਾਈਮ ਨਹੀਂ, ਮੈਂ ਤੇਰੇ ਖਾਤਰ ਖੜਾ ਸੀ। ਚੱਲ ਚੱਲ, ਉੱਤਰ ਆ ਯਾਰ।
ਬੰਦਾ ਤਾਂ ਫੁੱਦੂ ਹੀ ਆ ਯਾਰ, ਹਨਾ। ਆਪਾਂ ਵੀ ਚੱਲ ਵਧੀਆ ਤੇਰੀਆਂ ਗੱਪ ਸੁਣ ਲਏ 4 ਮਿੰਟ, ਆਪਾਂ ਵੀ ਏਸੀ 'ਚ ਬਹਿ ਗਏ ਗੱਡੀ 'ਚ, ਵਧੀਆ ਹੋ ਗਿਆ, ਕੁਛ ਨਹੀਂ ਹੁੰਦਾ। ਗੱਪੀ ਤਾਂ ਬੜਾ ਵੱਡਾ ਭਰਾਵਾ ਸੁੱਖੇ ਹੋਣ ਵੀ।